ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਅੱਜ ਸਵੇਰੇ ਸਵੇਰੇ ਬਹੁਤ ਹੀ ਚੰਗਾ ਇੱਥੇ ਰੋਇਲ ਫਿੱਟ ਵੱਲੋਂ ਉਪਰਾਲਾ ਕੀਤਾ ਗਿਆ ਹੈ ਤੇ ਫਿਟਨੈਸ ਕਲੱਬ ਦੇ ਮੈਂਬਰ, ਯੋਗਾ ਗਰੁੱਪ ਦੇ ਮੈਂਬਰ, ਸਮੂਹ ਸੈਰ ਪ੍ਰੇਮੀ ਬਾਰਾਂਦਰੀ ਦੇ ਸਾਰੇ ਇੱਥੇ ਆਏ ਹੋਏ ਨੇ। ਇਹ ਕੇਂਦਰ ਸਰਕਾਰ ਦੀ ਨੀਤੀ ਨਸ਼ਾ ਮੁਕਤ ਭਾਰਤ ਤੇ ਪੰਜਾਬ ਸਰਕਾਰ ਨਸ਼ਿਆਂ ਵਿਰੁੱਧ ਜੰਗ, ਇਹ ਇੰਡੀਅਨ ਰੈੱਡ ਕਰਾਸ ਸੁਸਾਇਟੀ ਵੱਲੋਂ ਤੇ ਹੋਰ ਵੀ ਜਿਹੜਾ ਇੱਥੇ ਨੁੱਕੜ ਨਾਟਕ ਕੀਤਾ ਗਿਆ ਸੀ, ਬਹੁਤ ਹੀ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਹੈ। ਜਿਹੜੇ ਜਵਾਨੀ, ਸਾਡੀ ਪੰਜਾਬ ਦੀ ਜਵਾਨੀ ਕਦੇ ਇਹ ਸਿਖਰ ਤੇ ਰਿਹਾ ਕਰਦੀ ਸੀ, ਅੱਜ ਫਿਰ ਉਹੀ ਮੁਹਿੰਮ ਚਲਾਈ ਗਈ ਹੈ। ਇਹ ਸਾਡੇ ਸ਼ਹੀਦ ਭਗਤ ਸਿੰਘ ਦਾ ਪੰਜਾਬ ਹੈ, ਅਸੀਂ ਇਸ ਨੂੰ ਨਸ਼ੇ ਵਿੱਚ ਗਲਤਾਨ ਨਹੀਂ ਹੋਣ ਦਿਆਂਗੇ। ਇਹ ਜਿਸ ਤਰੀਕੇ ਦਾ ਇਹ ਇੱਥੇ ਤੁਸੀਂ ਦੇਖ ਰਹੇ ਹੋ, ਸਾਡੇ ਜਸਵੰਤ ਸਿੰਘ ਜੀ ਕੋਹਲੀ ਵੀ ਇੱਥੇ ਨੇ, ਸਾਡੇ ਮਨਿੰਦਰ ਸਿੰਘ ਜੀ ਯੁਵਾ। ਇਹ ਅੱਜ ਦੇ ਇਸ ਪ੍ਰੋਗਰਾਮ ਬਾਰੇ ਦੱਸੋ ਜੀ ਕੁਝ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਜਿਹੜਾ ਪ੍ਰੋਗਰਾਮ ਹੈ, ਇਹ ਡੀਸੀ ਪਟਿਆਲਾ, ਸਿਵਲ ਸਰਜਨ ਪਟਿਆਲਾ ਅਤੇ ਡੀਐਮਸੀ ਪਟਿਆਲਾ ਤੇ ਪ੍ਰੋਜੈਕਟ ਡਾਇਰੈਕਟਰ ਸਕੇਤ ਹਸਪਤਾਲ ਅਤੇ ਸਾਡੇ ਮੈਡੀਕਲ ਅਫਸਰ, ਸਾਡੇ ਮਾਹਿਰ ਕਾਉਂਸਲਰ ਮੈਡਮ ਪਰਵਿੰਦਰ ਵਰਮਾ ਜੀ, ਅੰਮ੍ਰਿਤਪਾਲ ਜੀ। ਮੈਂ ਵੀ ਸਕੇਤ ਹਸਪਤਾਲ ਦੇ ਵਿੱਚ ਬਤੌਰ ਕਾਉਂਸਲਰ ਸੇਵਾਵਾਂ ਨਿਭਾ ਰਿਹਾ ਹਾਂ। ਮੇਰੇ ਨਾਲ ਸਾਡੇ ਸਕੇਤ ਦਾ ਸਟਾਫ ਅਜੀਤ ਸਿੰਘ ਜੀ, ਕੁਲਵੀਰ ਜੀ ਤੇ ਮੋਹਨ ਜੀ, ਮੈਂ ਇਹਨਾਂ ਦਾ ਵੀ ਇੱਥੇ ਆਇਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਸਾਡੇ ਨਾਲ ਹੀ ਸਾਡੇ ਰੋਇਲ ਫਿੱਟ ਦੇ ਪ੍ਰਧਾਨ ਜੀ ਸੀਤਾਰਾਮ ਜੀ, ਪਰਵਿੰਦਰ ਮੈਡਮ, ਗੁਰਪ੍ਰੀਤ ਜੀ ਤੇ ਹੋਰ ਸਾਡੇ ਬਲਦੇਵ ਜੀ, ਜਸਵੰਤ ਸਿੰਘ ਕੋਹਲੀ ਜੀ, ਜਿਨ੍ਹਾਂ ਨੇ ਸਾਡਾ ਇੱਥੇ ਬਹੁਤ ਸਾਥ ਦਿੱਤਾ। ਮੇਰਾ ਵੱਡਾ ਵੀਰ ਜਗਤਾਰ ਸਿੰਘ ਜੱਗੀ, ਜਿਹੜਾ ਹਰ ਵਾਰੀ ਸਾਡੇ ਨਾਲ ਖੜਾ ਰਹਿੰਦਾ ਹੈ ਮੋਢੇ ਨਾਲ ਮੋਢਾ ਲਾ ਕੇ, ਇਹਨਾਂ ਦਾ ਵੀ ਸਾਨੂੰ ਬਹੁਤ ਸਹਿਯੋਗ ਹੈ ਜੀ। ਤੇ ਫਿਟਨੈਸ ਕਲੱਬ ਤੋਂ ਹੈਪੀ ਵਰਮਾ ਜੀ, ਜਿਨ੍ਹਾਂ ਨੇ ਸਾਡਾ ਫਿਰ ਤੋਂ ਇੱਕ ਵਾਰ ਸਾਥ ਦਿੱਤਾ ਹੈ। ਤੇ ਅਸੀਂ ਆਪ ਜੀ ਨੂੰ ਇਹੀ ਬੇਨਤੀ ਕਰਦੇ ਹਾਂ, ਜਿਨ੍ਹਾਂ ਨੂੰ ਵੀ ਕਿਸੇ ਦਾ ਆਂਢ ਗੁਆਂਢ ਦੇ ਵਿੱਚ ਕੋਈ ਨਸ਼ਿਆਂ ਨੂੰ ਲੈ ਕੇ ਪੀੜਤ ਹੈ, ਉਹ ਸਾਡੇ ਸਕੇਤ ਹਸਪਤਾਲ ਦੇ ਵਿੱਚ ਆਪਣਾ ਇਲਾਜ ਕਰਾ ਸਕਦਾ ਹੈ। ਇਲਾਜ ਬਿਲਕੁਲ ਮੁਫਤ ਹੈ। ਜੇ ਕਿਸੇ ਨੂੰ ਕਾਉਂਸਲਿੰਗ ਬਾਰੇ ਜਾਂ ਡਾਕਟਰੀ ਸਲਾਹ ਬਾਰੇ ਕੋਈ ਵੀ ਸੁਜੈਸ਼ਨ ਦੀ ਲੋੜ ਹੈ, ਉਸ ਦੀ ਵੀ ਚਾਰਜ ਬਿਲਕੁਲ ਮੁਫਤ ਨੇ। ਉਹ ਸਾਡੇ ਕੋਲ ਕਿਸੇ ਵੀ ਟਾਈਮ ਆ ਕੇ ਲੈ ਸਕਦਾ ਹੈ।
ਇਹ ਬਹੁਤ ਹੀ ਚੰਗਾ ਉਪਰਾਲਾ ਇੱਥੇ ਕੀਤਾ ਜਾ ਰਿਹਾ ਹੈ। ਸਾਡੇ ਵਿਚਕਾਰ ਜਗਤਾਰ ਸਿੰਘ ਜੱਗੀ ਨੇ, ਆਪਣੇ ਸਮਾਂ ਆਪਣੇ ਕੋਲ ਘੱਟ ਹੈ, ਆਪਣੀ ਗੱਲ ਨੂੰ ਮੁੱਕਦੀ ਹੋਈ ਬਹੁਤ ਅੱਛੇ ਬੁਲਾਰੇ ਨੇ ਜੀ ਪਟਿਆਲੇ ਦੇ।
ਬਸ ਮੈਂ ਤਾਂ ਧੰਨਵਾਦ ਕਰ ਦਿੰਦਾ ਸਾਰਿਆਂ ਦਾ, because Maninder ਦਾ ਬਹੁਤ ਵਧੀਆ ਉਪਰਾਲਾ ਹੈਗਾ ਤੇ ਡਿਪਾਰਟਮੈਂਟ ਨੂੰ ਸ਼ੁਭ ਕਾਮਨਾਵਾਂ ਨੇ, because ਸੰਕੇਤ ਹਸਪੀਟਲ ਇੱਕ ਓਨਲੀ ਵਨ ਗਵਰਨਮੈਂਟ ਇੰਸਟੀਟਿਊਸ਼ਨ ਜਿੱਥੇ ਨਸ਼ਾ ਛੁਡਾਇਆ ਜਾਂਦਾ। ਸੋ ਸਾਨੂੰ ਪ੍ਰਾਈਵੇਟ ਨਸ਼ਾ ਰਹਿਤ ਸੈਂਟਰਾਂ ਨੂੰ ਛੱਡ ਕੇ ਸਰਕਾਰੀ ਨਸ਼ਾ ਰਹਿਤ ਸੈਂਟਰਾਂ ਵੱਲ ਜਾਣਾ ਚਾਹੀਦਾ, ਤਾਂ ਜੋ ਤੁਹਾਡੀ ਲੁੱਟ ਖਸੁੱਟ ਵੀ ਨਾ ਹੋਵੇ ਤੇ ਜਿਹੜੇ ਬੱਚੇ ਨਸ਼ੇ ਤੇ ਲੱਗੇ ਉਹਨਾਂ ਦੀ ਸਹੀ ਕਾਉਂਸਲਿੰਗ ਹੋਵੇ, ਉਹਨਾਂ ਨੂੰ ਸਹੀ ਮੈਡੀਸਨਲ ਟ੍ਰੀਟਮੈਂਟ ਮਿਲੇ। ਸੋ ਉਪਕਾਰ ਸਿੰਘ ਜੀ ਦਾ ਬਹੁਤ ਧੰਨਵਾਦ ਹੈ, ਜੀਐਸ ਓਬਰਾਏ ਦਾ ਬਹੁਤ ਧੰਨਵਾਦ ਹੈ, ਸਾਰੀਆਂ ਸ਼ਖਸੀਅਤਾਂ ਜਿਨ੍ਹਾਂ ਨੇ ਬਾਰਾਂਦਰੀ ਗਾਰਡਨ ਦੇ ਵਿੱਚ ਇਸ ਪ੍ਰੋਗਰਾਮ ਨੂੰ ਕਰਵਾਉਣ ਦੇ ਵਿੱਚ ਸਹਿਯੋਗ ਦਿੱਤਾ ਹੈ, ਜਨ ਸਮਿਤੀ ਪਟਿਆਲਾ, ਵਿਨੋਦ ਸ਼ਰਮਾ ਜੀ ਦਾ ਆਸ਼ੀਰਵਾਦ ਹੈ। ਸੋ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ, ਸ਼ੰਕਰ ਜੀ ਤੁਹਾਡਾ ਧੰਨਵਾਦ ਕਰਦਾ। ਆਪਾਂ ਸਮਾਜ ਨਸ਼ਾ ਰਹਿਤ ਸਿਰਜੀਏ, ਨਸ਼ੇ ਤੋਂ ਦੂਰ ਰਹੀਏ ਤੇ ਲੋਕਾਂ ਨੂੰ ਵੀ ਵੱਧ ਤੋਂ ਵੱਧ ਸੁਨੇਹਾ ਦਈਏ, ਨਸ਼ਾ ਰਹਿਤ ਜ਼ਿੰਦਗੀ ਜੀਏ ਤੇ ਹਮੇਸ਼ਾ ਹੱਸਦੇ ਰਹੀਏ।
ਸੋ ਬਹੁਤ ਹੀ ਚੰਗਾ ਸੁਨੇਹਾ ਦਿੱਤਾ ਸਾਡੇ ਪੰਜਾਬ ਦੀ ਨੌਜਵਾਨੀ ਲਈ। ਸਾਡੇ ਵਿਚਕਾਰ ਐਮਐਸ ਜੱਗੀ ਜੀ। ਜੱਗੀ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਮੇਰੇ ਚੈਨਲ ਤੇ। ਅੱਜ ਜਿਹੜਾ ਇਹ ਨਸ਼ਾ ਮੁਕਤੀ ਦਾ ਜਿਹੜਾ ਮੁਹਿੰਮ ਜਿਹੜੀ ਚਲਾਈ ਗਈ ਬਾਰਾਂਦਰੀ ਬਾਰੇ, ਉਹਦੇ ਬਾਰੇ ਦੱਸੋ।
ਇੱਦਾਂ ਹੈ ਜੀ ਕਿ ਅੱਜ ਦੇ ਟਾਈਮ 'ਚ ਐਸਾ ਕੋਈ ਅਣਭਾਗਾ, ਮੰਦਭਾਗਾ ਸਮਾਂ ਚੱਲ ਪਿਆ ਹੈ ਕਿ ਬੱਚੇ ਜੋ ਹਨ, ਨੌਜਵਾਨ ਨਸ਼ਿਆਂ ਵੱਲ ਨੂੰ ਚੱਲ ਪਏ ਨੇ। ਤੇ ਨਸ਼ਾ ਜੋ ਹੈ ਤਾਂ ਬੰਦੇ ਨੂੰ ਖੋਰ ਦਿੰਦਾ ਹੈ, ਇਹਦੀ ਜ਼ਿੰਦਗੀ ਜੋ ਹੈ ਤਬਾਹ ਕਰ ਦਿੰਦਾ ਹੈ, ਤੇ ਸਿਹਤ ਵਾਸਤੇ ਔਰ financially as well as health, ਇਹ ਦੋਨਾਂ ਚੀਜ਼ਾਂ ਨੂੰ ਤਬਾਹ ਕਰ ਦਿੰਦਾ। ਔਰ ਉਹ ਸੜਕ ਤੇ ਆ ਜਾਂਦਾ ਹੈ ਤੇ ਉਹਦੇ ਕਮਜ਼ੋਰੀ ਆ ਜਾਂਦੀ ਹੈ ਸਰੀਰ ਦੇ ਵਿੱਚ, ਤੇ ਸਾਰੇ ਸਮਾਜ ਨੂੰ ਵੀ ਉਹ ਗੰਦਾ ਕਰਦਾ ਹੈ। ਤੇ ਇਹ ਮਾਂ-ਬਾਪ ਵਾਸਤੇ, ਆਂਢੀਆਂ ਗੁਆਂਢੀਆਂ ਵਾਸਤੇ ਵੀ ਬੜੀ ਭਾਰੀ ਪ੍ਰੋਬਲਮ ਹੈ। ਬੱਚੇ ਰੁੱਲ ਜਾਂਦੇ ਆ। ਤਾਂ ਇਹਨੂੰ ਰੋਕਣ ਦੀ ਬਹੁਤ ਜ਼ਿਆਦਾ ਲੋੜ ਹੈ। ਬੱਚਿਆਂ ਨੂੰ, ਨੌਜਵਾਨਾਂ ਨੂੰ ਸਹੀ ਦਿਸ਼ਾ ਦੇਣ ਦੀ ਲੋੜ ਹੈ। ਤੇ ਜੋ ਇਸ ਉਪਰਾਲਾ ਕੀਤਾ ਗਿਆ ਹੈ ਇਸ ਸੰਸਥਾ ਵੱਲੋਂ ਕਿ ਇਹ ਰੰਗ ਮੰਚ ਦੇ ਰਾਹੀਂ, ਨਾਟਕ ਦੇ ਰਾਹੀਂ, ਉਹਦਾ ਪ੍ਰਭਾਵ ਜ਼ਿਆਦਾ ਪੈਂਦਾ ਹੈ। ਜਦੋਂ ਸਾਹਮਣੇ ਵਿਜ਼ੂਅਲ ਦੇਖਿਆ ਜਾਂਦਾ ਹੈ, ਸਾਹਮਣੇ ਨਾਟਕ ਦੇਖਿਆ ਜਾਂਦਾ ਹੈ, ਪਾਤਰਾਂ ਨੂੰ ਦੇਖਿਆ ਜਾਂਦਾ ਹੈ, ਇਹਨਾਂ ਸਫ਼ਰ ਕਰਦਿਆਂ ਨੂੰ, ਦੁੱਖ ਭੋਗਦਿਆਂ ਨੂੰ, ਤਾਂ ਉਹਨਾਂ ਦਾ ਮਨ ਬਦਲਦਾ ਹੈ, ਪ੍ਰੇਰਨਾ ਮਿਲਦੀ ਹੈ ਕਿ ਇਸ ਤੋਂ ਛੁਟਕਾਰਾ ਮਿਲੇ। ਤਾਂ ਬਹੁਤ ਬਹੁਤ ਧੰਨਵਾਦ ਇਹਨਾਂ ਸੰਸਥਾ ਦਾ, ਬਹੁਤ ਧੰਨਵਾਦ।
ਸੋ ਐਮਐਸ ਜੱਗੀ ਜੀ ਨੇ ਵੀ ਬੜਾ ਚੰਗਾ ਸੁਨੇਹਾ ਦਿੱਤਾ ਇਹ ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਵਾਸਤੇ। ਸਾਡੇ ਵਿਚਕਾਰ ਬਾਰਾਦਰੀ ਦੇ ਜਸਵੰਤ ਸਿੰਘ ਜੀ ਕੋਹਲੀ। ਕੋਹਲੀ ਸਾਹਿਬ, ਇਹ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਮੇਰੇ ਚੈਨਲ ਤੇ, YouTube channel ਤੇ। ਤੇ ਅੱਜ ਦੀ ਜਿਹੜੀ ਮੁਹਿੰਮ ਚਲਾਈ ਗਈ, ਉਹਦੇ ਬਾਰੇ ਦੱਸੋ ਵੀ ਪੰਜਾਬ ਦੀ ਜਿਹੜੀ ਨੌਜਵਾਨੀ ਇਹ ਆਪਾਂ ਦੁਬਾਰਾ ਮੁੜ ਮੁੱਖ ਧਾਰਾ ਵਿੱਚ ਲਿਆ ਕੇ ਤੇ ਇਹ ਮਤਲਬ ਸਮਾਜ ਦਾ ਕੁਝ ਕੰਮ ਚੰਗਾ ਕਰ ਸਕੇ, ਉਹਦੇ ਬਾਰੇ ਦੱਸੋ ਕੁਝ।
ਮੈਂ ਜਸਵੰਤ ਸਿੰਘ ਕੋਹਲੀ, President, Health Awareness Society, Baradari Garden, district Patiala ਤੋਂ। ਤੇ ਅੱਜ ਡਾਕਟਰ ਪਰਮਿੰਦਰ ਕੌਰ ਮਨਚੰਦਾ, ਡਾਇਰੈਕਟਰ ਸਾਕੇਤ ਹਸਪੀਟਲ ਦੇ ਬੇਟੇ ਮਨਪ੍ਰੀਤ ਜੀ ਨੇ ਅੱਜ ਜੋ ਡੀ ਐਡਿਕਸ਼ਨ ਤੇ ਨਾਟਕ ਕੀਤਾ ਹੈ, ਜਿਹੜਾ ਇਹ ਅੱਜ ਨਾਟਕ ਕੀਤਾ ਹੈ, ਉਹ ਬਹੁਤ ਹੀ ਜ਼ਿਆਦਾ ਅਵੇਅਰ ਕਰਦਾ ਹੈ ਲੋਕਾਂ ਨੂੰ ਔਰ ਨਸ਼ਾ ਮੁਕਤ ਅਵੇਅਰਨੈਸ ਤੇ ਇਹ ਬਹੁਤ ਅੱਛਾ ਨਾਟਕ ਹੈ, ਸਲਾਹਣਯੋਗ ਹੈ।
ਉਹਦਾ ਸਾਲਾ ਕਮਲਾ
ਔਰ ਮੈਂ ਸਮਝਦਾ ਕਿ ਜਿਨ੍ਹਾਂ ਨੇ ਦੇਖਿਆ ਵੈ, ਇਸ ਨਾਟਕ ਨੂੰ ਲੈ ਕੇ ਆਪਣੇ ਬੱਚਿਆਂ ਨੂੰ, ਦੂਸਰੇ ਬੱਚਿਆਂ ਨੂੰ ਨਸ਼ੇ ਤੋਂ ਦੂਰ ਰੱਖਣ ਦੇ ਲਈ ਉਪਰਾਲਾ ਕਰਨਗੇ। Thank you very much.
ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਓਬਰਾਏ ਸਾਹਿਬ, ਇਹ ਅੱਜ ਜਿਹੜਾ ਇਹ ਪ੍ਰੋਗਰਾਮ ਇੱਥੇ ਕੀਤਾ ਗਿਆ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ, ਨਸ਼ਾ ਛੁਡਾਉਣ ਵਾਸਤੇ, ਨਾਲੇ ਆਪਾਂ ਜਿਹੜੀ ਇਹ ਇਸ਼ੂ ਚੱਲ ਰਹੇ ਨੇ ਉਹਦੇ ਬਾਰੇ ਨੁੱਕੜ ਨਾਟਕ ਵੀ ਕੀਤਾ ਗਿਆ, ਉਹਦੇ ਬਾਰੇ ਕੁਝ ਦੱਸੋ ਜੀ।
ਬਿਲਕੁਲ, ਮੈਂ ਇਸ ਨੂੰ ਬਹੁਤ ਚੰਗਾ ਸਮਝਦਾ, ਕਿਉਂਕਿ ਇਹ ਜਿਹੜਾ ਨਾਟਕ ਹੈ ਨਾ, ਜੇਕਰ ਨਾਟਕ ਦੇ ਰੂਪ 'ਚ ਜਦੋਂ ਦਿਖਾਇਆ ਜਾਂਦਾ ਤਾਂ ਲੋਕਾਂ ਨੂੰ ਜਲਦੀ ਸਮਝ ਆਉਂਦੀ ਹੈ। ਤਾਂ ਪੰਜਾਬ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ ਨਸ਼ਾ ਦੇ ਖਿਲਾਫ ਜੰਗ, ਤੇ ਇਸ ਨੂੰ ਜ਼ਮੀਨੀ ਪੱਧਰ ਤੇ ਚਲਾਇਆ ਜਾ ਰਿਹਾ ਹੈ। ਤੇ ਅੱਜ ਕੀ ਬਾਰਾਦਰੀ ਦੇ ਵਿੱਚ ਬਹੁਤ ਵਧੀਆ ਇਹ ਨਾਟਕ ਪੇਸ਼ ਕੀਤਾ ਗਿਆ ਔਰ ਕੀ ਨਾਮ ਹੈ, ਲੋਕ ਬੜੀ ਵੱਡੀ ਗਿਣਤੀ ਦੇ ਵਿੱਚ ਇਸ ਨੂੰ ਦੇਖ ਰਹੇ ਸੀ। ਤੇ ਮੈਂ ਸਮਝਦਾ ਜੇ ਅਗਰ ਕੀ ਨਾਮ ਹੈ ਪੰਜਾਬ ਦੇ ਲੋਕ ਇਸ ਦੇ ਨਾਲ ਜੁੜ ਕੇ ਇਸ ਦਾ ਸਾਥ ਦੇਣਗੇ ਤਾਂ ਪੰਜਾਬ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਨੇ ਮੁਹਿੰਮ ਸ਼ੁਰੂ ਕੀਤੀ ਹੈ, ਉਹ ਭਗਤ ਸਿੰਘ ਦਾ ਪੰਜਾਬ ਰੰਗਲਾ ਪੰਜਾਬ ਬਣਾਉਣ ਦੀ, ਉਹ ਬਹੁਤ ਛੇਤੀ ਸਫਲ ਹੋਏਗੀ ਔਰ ਮੈਂ ਸ਼ੁਭਕਾਮਨਾਵਾਂ ਦਿੰਦਾ ਕਿ ਅਸੀਂ, ਕੀ ਨਾਮ ਹੈ, ਜਲਦੀ ਹੀ ਇੱਕ ਨਵਾਂ ਪੰਜਾਬ ਸਿਰਜਾਂਗੇ। ਧੰਨਵਾਦ ਜੀ।
ਸੋ ਬਹੁਤ ਬਹੁਤ ਧੰਨਵਾਦ ਜੀ ਅੱਜ ਦੀ ਇਸ ਮੁਹਿੰਮ ਦਾ। ਮੈਂ ਸਾਰਿਆਂ ਨੂੰ ਬਹੁਤ ਬਹੁਤ, ਰੋਇਲ ਫਿੱਟ ਦੇ ਜਿਹੜੇ ਮੈਂਬਰ ਨੇ, ਸੀਤਾਰਾਮ ਜੀ, ਸਾਡੇ ਮਨਿੰਦਰ ਜੀ, ਗੋਪੀ ਭਾਜੀ, ਪਰਵਿੰਦਰ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹ ਕੇਂਦਰ ਸਰਕਾਰ ਵੱਲੋਂ ਵੀ ਇਹ ਨਸ਼ਾ ਮੁਕਤ ਭਾਰਤ ਅਭਿਆਨ ਤੇ ਪੰਜਾਬ ਸਰਕਾਰ, ਸਾਡੇ Red Cross, Indian Red Cross Society Punjab State Branch Chandigarh ਤੇ ਬਹੁਤ ਹੀ ਚੰਗਾ ਇਹਨਾਂ ਨੇ ਉਪਰਾਲਾ ਕੀਤਾ। ਗੱਲ ਨੂੰ ਮੈਂ ਸਮਾਂ ਆਪਣੇ ਕੋਲ ਥੋੜ੍ਹਾ ਰਹਿ ਗਿਆ, ਸੋ ਮੈਂ ਆਪਣਾ ਨਾਂ ਦੱਸਿਓ ਜੀ।
ਮੇਰਾ ਨਾਮ ਉਪਕਾਰ ਸਿੰਘ ਹੈ।
ਹਾਂਜੀ।
ਮੈਂ ਪ੍ਰੈਜ਼ੀਡੈਂਟ ਹੂੰ ਗਿਆਨ ਜੋਤੀ ਐਜੂਕੇਸ਼ਨ ਸੁਸਾਇਟੀ ਪਟਿਆਲਾ।
ਹਾਂਜੀ।
ਅਸੀਂ ਲਗਾਤਾਰ ਤਕਰੀਬਨ 15 ਸਾਲਾਂ ਤੋਂ ਨਸ਼ਾ ਵਿਰੁੱਧ ਦੇ ਵਿੱਚ ਕੰਮ ਕਰ ਰਹੇ ਹਾਂ। ਸਕੇਤ ਹਸਪੀਟਲ ਸਾਡੇ ਨਾਲ ਹੈ, ਅਸੀਂ ਇਹਨਾਂ ਦੇ ਨਾਲ ਪੂਰੀ ਹੈਲਪ ਕਰ ਰਹੇ ਹਾਂ। ਜਿੱਥੇ ਵੀ ਨਾਟਕ ਵਗੈਰਾ ਹੁੰਦਾ, ਅਸੀਂ ਨਾਲ ਸਾਥ ਦਿੰਦੇ ਹਾਂ। ਤੇ ਮੈਂ ਲੋਕਾਂ ਨੂੰ ਅਪੀਲ ਕਰੂੰਗਾ ਵੀ ਬਹੁਤ ਜਲਦੀ ਤੇ ਆਪਣੇ ਨਸ਼ਿਆਂ ਤੋਂ ਦੂਰ ਰਹੋ। ਨਵੀਂ ਪੀੜ੍ਹੀ ਨੂੰ, ਖਾਸ ਕਰਕੇ ਪੇਰੈਂਟਸ ਨੂੰ ਵੀ ਅਪੀਲ ਕਰਾਂਗਾ ਕਿ ਬੱਚਿਆਂ ਦਾ ਧਿਆਨ ਰੱਖਣ ਜਿਹੜੇ ਘਰੋਂ ਲੇਟ ਆਉਂਦੇ ਨੇ ਬਾਹਰ ਤੋਂ ਜਾਂ ਸਕੂਲਾਂ ਤੋਂ, ਜਿਵੇਂ ਵੀ ਉਹਨਾਂ ਦੀ ਜੇਬ ਚੈੱਕ ਕੀਤੀ ਜਾਵੇ ਤੇ ਜੇ ਉਹਨਾਂ ਦਾ ਖਾਸ ਧਿਆਨ ਰੱਖਿਆ ਜਾਵੇ ਤੇ ਅਸੀਂ ਆਪਣਾ ਰੰਗਲਾ ਪੰਜਾਬ ਬਣਾ ਸਕਦੇ ਹਾਂ, ਜੇ ਆਪਾਂ ਇਹਨਾਂ ਨੂੰ ਨਸ਼ਿਆਂ ਤੋਂ ਦੂਰ ਰੱਖ ਸਕਦੇ ਹਾਂ। ਧੰਨਵਾਦ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।